ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਜਿਹੜੇ ਆ ਅ, ਜ਼ਿਲ੍ਹਾ ਪਰਿਸ਼ਦ ਤੇ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ। ਦੱਸ ਦਈਏ ਕਿ ਅੱਜ ਚਾਰ ਤਰੀਕ ਜਿਹੜੀ ਸੀਗੀ ਨਾਮਕਰਨ ਪੱਤਰ ਅ, ਦਾਖਲ ਕਰਨ ਦੀ ਲਾਸਟ ਤਰੀਕ ਸੀਗੀ। ਤਸਵੀਰਾਂ ਤੁਹਾਨੂੰ ਦੇਖ ਸਕਦੇ ਹੋ। ਤਸਵੀਰਾਂ ਅੱਜ ਜਿਹੜੀਆਂ ਡੀਸੀ ਦਫ਼ਤਰ ਪਠਾਨਕੋਟ ਦੇ ਵਿੱਚ ਜਿਹੜਾ ਅਲੱਗ-ਅਲੱਗ ਪਾਰਟੀਆਂ ਵੱਲੋਂ ਜਿਹੜੇ ਆ ਆਪਣੇ ਜਿਹੜੇ ਨਾਮਕਰਨ ਪੱਤਰ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਭਰੇ ਗਏ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਤੇ ਗੱਲਬਾਤ ਵੀ ਸੁਣਾਵਾਂਗੇ, ਅ, ਚਾਹੇ ਕਾਂਗਰਸ ਲੀ- ਲੀਡਰ ਹੋਣ, ਚਾਹੇ ਹੋਰ ਅਨਿਆ ਲੀਡਰ ਹੋਣ, ਉਹਨਾਂ ਦਾ ਕੀ ਕਹਿਣਾ ਇਹਨਾਂ ਚੋਣਾਂ ਦੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਦੇਖੋ ਜੀ, ਮੇਰੇ ਹਲਕੇ ਦੇ ਵਿੱਚ ਪੰਜ ਜ਼ਿਲ੍ਹਾ ਪਰਿਸ਼ਦ ਹੈ ਤੇ ਪੰਜਾਂ ਨੇ ਭਰ ਲਿਆ, ਪਲੱਸ ਕਵਰੇ ਕੈਂਡੀਡੇਟ ਲਾ ਕੇ। ਪਹਿਲੇ ਨੰਬਰ ਤੇ ਸੁਭਾਸ਼, ਦੂਜੇ ਨੰਬਰ ਦੇ ਉੱਤੇ ਨਰੋ ਅ- ਆਪਣੇ ਕਸਲੌਰ, ਕਸਲੌਰ ਤੋਂ ਜਗਮੋਹਨ, ਤੀਜੇ ਨੰਬਰ ਤੇ ਭੋਆ, ਭੋਏ ਤੋਂ ਰਵੀ ਭੂਸ਼ਣ, ਚੌਥੇ ਨੰਬਰ ਤੇ ਆ ਗਿਆ ਨਰੋਟ ਮਹਿਰਾ, ਨਰੋਟ ਮਹਿਰੇ ਤੋਂ ਹਨੀ, ਪੰਜਵੇਂ ਨੰਬਰ ਤੇ ਆ ਗਿਆ ਗਰੋਟਾ ਤੇ ਗਰੋਟੇ ਤੋਂ ਅੰਕੁਸ਼ ਸਿੰਘ।
ਕਿੱਦਾਂ ਦੇ
ਜੀ, ਮੈਂ ਤੇ ਅਪੀਲ ਇਹ ਕਰਦਾ ਸੱਤਾਧਾਰ ਪਾਰਟੀ ਨੂੰ ਵੀ, ਅਗਰ ਇਲੈਕਸ਼ਨ ਲੜਨਾ ਹੈ ਤੇ ਇਮਾਨਦਾਰੀ ਨਾਲ ਲੜਨਾ ਚਾਹੀਦਾ ਹੈ। ਅੱਛੇ ਬੰਦੇ ਖੜੇ ਕਰਨੇ ਚਾਹੀਦੇ ਜਿਹੜੇ ਸੂਬੇ ਦੀ, ਪਿੰਡ ਦੀ ਰਖਵਾਲੀ ਕਰਨ ਵਾਲੇ ਹੋਣ ਔਰ ਕੋਈ ਧੱਕਾ ਨਹੀਂ ਕਰਨਾ ਚਾਹੀਦਾ। ਜੇ ਕਿਸੇ ਦੇ ਕਾਗਜ਼ 'ਚ ਕੋਈ ਮਾੜਾ ਮੋਟਾ ਕੋਈ ਫਰਕ ਹੈ ਤੇ ਉਹਨੂੰ ਠੀਕ ਕਰ ਲੈਣਾ ਚਾਹੀਦਾ। ਇਹਦਾ ਕੋਈ ਕਾਗਜ਼ ਨਹੀਂ ਕਿਸੇ ਦਾ ਕੱਟਣਾ ਚਾਹੀਦਾ। ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ।
ਅੰਦਰ ਬੀਜੇਪੀ ਪੂਰੀ ਦੀਆਂ ਪੂਰੀਆਂ ਬਲਾਕ ਸਮਿਤੀਆਂ ਔਰ ਜ਼ਿਲ੍ਹਾ ਪਰਿਸ਼ਦ ਲੜ ਰਹੀ ਹੈ ਔਰ ਇਹ ਜ਼ਿਲ੍ਹੇ ਦੀ ਖੂਬਸੂਰਤੀ ਇਹ ਰਹੀ ਹੈ ਕਿ ਚਾਹੇ ਪੰਚਾਇਤ ਦਾ ਚੁਣਾਵ ਹੋਏ, ਚਾਹੇ ਸਰਪੰਚੀ ਦਾ ਚੁਣਾਵ ਹੋਏ, ਇਹ ਜ਼ਿਲ੍ਹਾ ਹਮੇਸ਼ਾ ਅਮਨ ਸ਼ਾਂਤੀ ਨਾਲ ਲੋਕਾਂ ਦੁਆਰਾ ਵੋਟਾਂ ਪਾਈਆਂ ਜਾਂਦੀਆਂ। ਇਹ ਧੱਕੇ ਦੀ ਪਰੰਪਰਾ ਪਿਛਲੀ ਵਾਰ ਚਾਲੂ ਹੋਈ ਸੀ ਗਿਣਤੀ ਦੇ ਟਾਈਮ, ਲੇਕਿਨ ਇੱਥੋਂ ਦੇ ਲੋਕਾਂ ਦਾ ਟੈਂਪਰਾਮੈਂਟ ਜਿਹੜਾ ਹੈ ਉਹ ਪੰਜਾਬ ਤੋਂ ਅਲੱਗ ਹੈ। ਜਿਸ ਤਰੀਕੇ ਨਾਲ ਪੰਜਾਬ ਤੋਂ ਖਬਰਾਂ ਆ ਰਹੀਆਂ, ਉਹ ਕੋਈ ਲੋਕਤੰਤਰ ਲਈ ਸੁਖਦ ਨਹੀਂ ਹੈ।